ਹਾਂਜੀ, ਸਤਿ ਸ੍ਰੀ ਅਕਾਲ ਜੀ। ਆਜੋ ਆਪਾਂ ਦਿਖਾਈਏ ਅੱਜ ਦਾ ਮੌਸਮ ਤੁਹਾਨੂੰ। ਆਪਣੇ ਪੈ ਕੇ ਹਟਿਆ ਮੀਂਹ ਤੇ ਮੌਸਮ ਬਹੁਤ ਸੋਹਣਾ ਅੱਜ। ਤੇ ਆਜੋ ਤੁਹਾਨੂੰ ਦਿਖਾਈਏ ਮੀਂਹ। ਤੇ ਬਹੁਤ ਸੋਹਣਾ ਹੋ ਗਿਆ। ਗਰਮੀ ਤਿੰਨ ਚਾਰ ਦਿਨ ਹੋ ਗਏ ਬਹੁਤ ਜ਼ਿਆਦਾ ਸੀਗੀ ਤੇ ਗਰਮੀ ਤੋਂ ਮਿਲੀ ਆ ਰਾਹਤ। ਦੇਖੋ, ਉਹ ਆਪਣੇ ਗੁਆਂਢੀ ਮਿੱਤਰ ਨੇ ਜਮਾ ਪਾਣੀ ਹੈ ਨਹੀਂ ਸੀਗਾ ਤੇ ਇੰਨਾ ਮੀਂਹ ਆ ਤੇ ਜਿਹੜਾ ਕੱਦੂ ਹੋ ਗਿਆ ਮਾੜਾ ਮੋਟਾ, ਮੋਟਰ ਨਾਲ ਰਾਤ ਦਾ ਪਾਣੀ ਪਿਆ ਹੋਇਆ ਸੀ। ਤਿੰਨ ਕੁ ਘੰਟੇ ਆਈ ਸੀ ਲਾਈਟ, ਉਹਦਾ ਦੋ ਢਾਈ ਕਿੱਲੇ ਕੱਦੂ ਹੋ ਗਿਆ। ਤੇ ਆਹ ਦੇਖੋ, ਆਪਣੇ ਵੀ ਆਹ ਕਿਆਰੇ ਜਮਾ ਖਾਲੀ ਸੀ ਤੇ ਦੇਖੋ ਪੂਰੇ ਕਿਆਰੇ ਭਰੇ ਖੜੇ ਆ। ਤੇ ਆਪਾਂ ਵੀ ਜਾਣੀ ਕਿ ਰਾਹ ਇੰਨਾ ਖਰਾਬ ਹੋਣੇ, ਆਪਾਂ ਟਰੈਕਟਰ ਲੈ ਕੇ ਗਏ ਪੱਠਿਆਂ ਨੂੰ ਵੀ। ਤੇ ਆਹ ਦੇਖੋ ਮੌਸਮ, ਸਾਰੇ ਜੀਵ ਜੰਤੂਆਂ ਨੂੰ, ਮਨੁੱਖਾਂ ਨੂੰ, ਇਨਸਾਨਾਂ ਨੂੰ, ਪਸ਼ੂਆਂ ਪੰਛੀਆਂ ਨੂੰ, ਸਾਰਿਆਂ ਨੂੰ ਬਹੁਤ ਵਧੀਆ ਹੋ ਗਿਆ ਮੀਂਹ ਨਾਲ। ਦੇਖੋ ਮੀਂਹ ਨਾਲ ਕਿੰਨਾ ਵਧੀਆ ਮੌਸਮ ਹੋਇਆ ਪਿਆ। ਤੇ ਆਪਣਾ ਉਹ ਆਪਣਾ ਸੂਆ ਦਿੰਦਾ। ਆਹ ਦੇਖੋ, ਰਾਹ ਤੇ ਵੀ ਅਜੇ ਵੀ ਮੀਂਹ ਪਈ ਜਾਂਦਾ, ਝੜੀ ਜੀ ਵਾਲਾ ਕੰਮ ਹੋ ਗਿਆ ਤੇ ਕਿਣਮਣ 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 ਹੋਈ ਜਾਂਦੀ ਆ। ਅੱਜ ਸਵੇਰ ਦਾ ਲੱਗਿਆ ਵਿਆ ਰੱਬ। ਦੇਖੋ, ਚਾਰੇ ਪਾਸੇ ਬਹੁਤ ਸੋਹਣਾ ਹੀ ਮੌਸਮ ਆ। ਦੇਖੋ, ਆਪਣੇ ਆ ਝੋਨੇ 'ਚ ਮਾੜਾ ਮੋਟਾ ਤਰਬਰਾ ਜਿਹਾ ਪਾਣੀ ਸੀ, ਵੱਟਾਂ ਬਰਾਬਰ ਹੋ ਗਈਆਂ ਤੇ ਬਹੁਤ ਰੰਗ ਲੱਗ ਗਏ ਮੀਂਹ ਨਾਲ। ਮੌਸਮ 'ਚ ਵੀ ਹੁਣ ਫਰਕ ਪੈ ਜਾਊਗਾ, ਮੌਸਮ ਸੋਹਣਾ ਹੋ ਜਾਊਗਾ। ਉਹ ਮੀਂਹ ਨਾਲ ਹੁਣ ਮੂੰਗੀਆਂ ਵਾਲਿਆਂ ਦਾ, ਮੱਕੀਆਂ ਵਾਲਿਆਂ ਦਾ ਵਿਚਾਰਾ ਔਖਾ ਵੀ ਹੋ ਗਿਆ। ਇੱਥੇ ਜਿਹਨੇ ਅਚਾਰ ਪਾਉਣਾ ਸੀ ਉਹਦਾ ਅਚਾਰ ਦਾ ਕੰਮ ਖੜ ਗਿਆ, ਜਿਹਨੇ ਮੂੰਗੀ ਵੱਢਣੀ ਸੀ, ਦਵਾਈ ਦਵੂਈ ਗ੍ਰਾਮੋਂ ਮਾਰੀ ਵੀ ਆ, ਵਿਚਾਰਾ ਉਹ ਨੁਕਸਾਨ ਵਾਲਾ ਕੰਮ ਹੀ ਹੋ ਗਿਆ ਮੂੰਗੀਆਂ ਵਾਲਿਆਂ ਦਾ। ਆਹ ਦੇਖੋ, ਐ ਕਿਣਮਣ ਕਿਣਮਣ ਹੋਈ ਜਾਂਦੀ ਆ, ਝੜੀ ਜੇ ਵਾਂਗੂ ਕਰ ਲਿਆ ਪ੍ਰਮਾਤਮਾ ਨੇ। ਲੱਗਿਆ ਪਿਆ ਹਜੇ ਆਪਣਾ ਇੱਥੇ ਝੋਨੇ ਤੇ ਵੀ ਇੱਕ ਹੀ ਲੱਗਿਆ ਹੈਗਾ। ਤੇ ਦੇਖੋ, ਪਹੀ ਤੇ ਵੀ ਪਾਣੀ ਬਹੁਤ ਸੋਹਣਾ ਹੋ ਗਿਆ, ਮੀਂਹ ਨਾਲ ਰੰਗ ਲੱਗ ਗਏ। ਤੇ ਕਿਤੇ ਵੱਧ ਜਾਂਦਾ, ਕਿਤੇ ਘਟ ਜਾਂਦਾ, ਜਾਣੀ ਕਿ ਐ ਝੜੀ ਜਿਹੇ ਵਾਂਗੂ ਹੋ ਗਿਆ। ਤੇ ਬਹੁਤ ਸੋਹਣਾ ਹੋ ਗਿਆ ਜਾਣੀ ਕਿ ਮੀਂਹ ਨਾਲ। ਤੇ ਪਰਮਾਤਮਾ ਦੀ ਕਿਰਪਾ। ਤੇ ਪਤਾ ਅਸੀਂ ਵੀਡੀਓ ਨੂੰ ਇੱਥੇ ਹੀ ਲੱਗੇ ਹਾਂ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ ਤੇ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।